ਬੁਰਜ ਟਹਿਲ ਦਾਸ ਵਿਖੇ ਬੰਨ੍ਹ ਨੂੰ ਢਾਹ ਲੱਗਣ ਦੀ ਅਚਾਨਕ ਸੂਚਨਾ ਨੂੰ ਲੈ ਕੇ ਲੋਕਾਂ ਵਿੱਚ ਬਣਿਆ ਡਰ ਦਾ ਮਾਹੌਲ। ਸਰਕਾਰ ਨੇ ਸਮੇਂ ਸਿਰ ਨਹੀਂ ਨਿਭਾਈ ਆਪਣੀ ਜ਼ਿੰਮੇਵਾਰੀ, ਜਥੇਦਾਰ ਸੁਕਾਰ। ਲੋਕ ਅਫਵਾਹਾਂ ਤੋਂ ਸੁਚੇਤ ਰਹਿਣ, ਜ਼ਿਲ੍ਹੇ ਦੇ ਹਰ ਬੰਨ੍ਹ ਦੀ ਸਥਿਤੀ ਕਾਬੂ ਹੇਠ, ਚੇਅਰਮੈਨ ਸਤਨਾਮ ਸਿੰਘ ਜਲਵਾਹਾ। ਬੁਰਜ ਟਹਿਲ ਦਾਸ ਵਿਖੇ ਬੰਨ੍ਹ ਨੂੰ ਢਾਹ ਲੱਗਣ ਦੀ ਅਚਾਨਕ ਮਿਲੀ ਸੂਚਨਾ ਨੂੰ ਲੈ ਕੇ ਲੋਕਾਂ ਵਿੱਚ ਹੜਕੰਪ ਮਚ ਗਿਆ ਤੇ ਬੰਨ੍ਹ ਨੂੰ ਢਾਹ ਲੱਗਣ ਤੇ ਅਚਾਨਕ ਖਦਸ਼ੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਨੇ ਤੁਰੰਤ ਬੁਰਜ ਟਹਿਲ ਦਾਸ ਵਿਖੇ ਬੰਨ੍ਹ ਦਾ ਜਾਇਜ਼ਾ ਲਿਆ। ਉਨ੍ਹਾਂ ਕਿਹਾ ਕਿ ਸਥਿਤੀ ਪੂਰੀ ਕਾਬੂ ਹੇਠ ਹੈ ਤੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਉਨ੍ਹਾਂ ਆਮ ਲੋਕਾਂ ਨੂੰ ਬੰਨ੍ਹ ਤੋਂ ਦੂਰੀ ਬਣਾ ਕੇ ਰੱਖਣ ਦੀ ਸਲਾਹ ਦਿੱਤੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸੁਖਦੀਪ ਸਿੰਘ ਸ਼ਿਕਾਰ ਨੇ ਮੌਕੇ ਤੇ ਆਪਣੀ ਟੀਮ ਸਮੇਤ ਪੁੱਜ ਕੇ ਕਿਹਾ ਕਿ ਜੇਕਰ ਸਰਕਾਰ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਿਭਾਈ ਹੁੰਦੀ ਤਾਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਹਾਲਾਤ ਦੇਖਣ ਨੂੰ ਨਾ ਮਿਲਦੇ। ਜਥੇਦਾਰ ਨੇ ਕਿਹਾ ਕਿ ਸਰਕਾਰ ਨੇ ਬੰਨ੍ਹ ਦੀ ਮਜ਼ਬੂਤੀ ਕਰਨ ਵਿੱਚ ਕੁਤਾਹੀ ਵਰਤੀ ਹੈ ਤੇ ਜਾਰੀ ਕੀਤੇ ਗਏ ਕਰੋੜਾਂ ਦੇ ਫੰਡ ਨੂੰ ਹਜੇ ਤੱਕ ਨਹੀਂ ਵਰਤਿਆ। ਉਨ੍ਹਾਂ ਬੰਨਾਂ ਦੀ ਮਜ਼ਬੂਤੀ ਲਈ ਹੁਣ ਤੱਕ ਜਾਰੀ ਕੀਤੇ ਗਏ ਫੰਡਾਂ ਦੀ ਜਾਂਚ ਦੀ ਵੀ ਮੰਗ ਕੀਤੀ। ਜਥੇਦਾਰ ਸੁਖਦੀਪ ਸਿੰਘ ਸੁਕਾਰ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਲੋਕਾਂ ਦੀ ਬਾਂਹ ਫੜ ਰਿਹਾ ਹੈ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਮਦਦ ਪਹੁੰਚਾ ਰਿਹਾ ਹੈ। ਇਸ ਮੌਕੇ ਪੁੱਜੇ ਜ਼ਿਲ੍ਹਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਨੇ ਕਿਹਾ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਸਮੁੱਚਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਦੀ ਅਗਵਾਈ ਹੇਠ ਪੂਰੀ ਤਰ੍ਹਾਂ ਸੁਚੇਤ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਵਾਪਰਨ ਵਾਲੀ ਘਟਨਾ ਤੇ ਨਜ਼ਰ ਰੱਖ ਰਿਹਾ ਹੈ। ਚੇਅਰਮੈਨ ਨੇ ਕਿਹਾ ਕਿ ਸਾਨੂੰ ਅਫਵਾਹਾਂ ਤੇ ਯਕੀਨ ਨਾ ਕਰਕੇ ਸਤਰਕ ਰਹਿਣਾ ਚਾਹੀਦਾ। ਬੁਰਜ ਟਹਿਲ ਦਾਸ ਅਤੇ ਨਾਲ ਦੇ ਪਿੰਡਾਂ ਦੇ ਵਾਸੀਆਂ ਨੇ ਕਿਹਾ ਕਿ ਹੜ੍ਹ ਕਾਰਨ ਪੂਰੇ ਪੰਜਾਬ ਦੇ ਹਾਲਾਤ ਨਾਜ਼ੁਕ ਬਣੇ ਹੋਏ ਹਨ। ਉਨ੍ਹਾਂ ਮਨ ਦੇ ਵਿੱਚ ਸਹਿਮ ਪ੍ਰਗਟ ਕਰਦੇ ਹੋਏ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਬੰਨ੍ਹ ਦੀ ਮਜ਼ਬੂਤੀ ਲਈ ਲੋੜੀਂਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਨੌਜਵਾਨਾਂ ਦਾ ਅਤੇ ਸਹਿਯੋਗ ਦੇਣ ਵਾਲੇ ਪਿੰਡ ਵਾਸੀ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਤੇ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਆਪ ਜੀ ਮੈਂ ਬੁਰਜ ਟਹਿਲ ਦਾਸ ਪਹੁੰਚਿਆ, ਕੀ ਸਥਿਤੀ ਹੈ ਜੀ ਇੱਥੇ?
ਅਸੀਂ ਜੀ ਬੁਰਜ ਟਹਿਲ ਦਾਸ ਆਏ ਸੀਗੇ। ਇੱਥੇ ਸਾਨੂੰ ਸੂਚਨਾ ਮਿਲੀ ਸੀਗੀ ਤੇ ਤੁਸੀਂ ਜਿਵੇਂ ਦੇਖ ਵੀ ਸਕਦੇ ਹੈਗੇ ਹੋ, ਅ, ਬੰਨ ਤੋਂ ਅਗਲੇ ਪਾਸੇ ਜਿੰਨੇ ਵੀ ਖੇਤ ਹੈਗੇ ਨੇ, ਉਸ ਤੋਂ ਅ, ਮੂਹਰਲੇ ਪਾਸੇ ਨੂੰ ਜਿਹੜੀ ਹੈਗੀ ਇੱਥੇ ਸਤਲੁਜ ਜਿਹੜੀ ਹੈਗੀ ਵਗ ਰਹੀ ਹੈਗੀ ਹੈ ਤੇ ਪਾਣੀ ਜਿਹੜਾ ਹੈਗਾ ਕੁਝ ਓਵਰਫਲੋ ਕਰਕੇ ਜਿਹੜਾ ਹੈਗਾ ਅ, ਅੰਦਰਲੇ ਪਾਸੇ ਨੂੰ ਆਇਆ ਹੈਗਾ, ਬੰਨ ਦੇ ਲਾਗੇ ਤਾਗੇ ਪਹੁੰਚਿਆ ਹੈਗਾ। ਸੋ ਇਹ ਸਾਰੀ ਸਿਚੁਏਸ਼ਨ ਨੂੰ ਦੇਖਣ ਆਏ ਸੀਗੇ, ਡਰੇਨੇਜ ਮਹਿਕਮੇ ਦੇ ਆਫੀਸਰ ਮੇਰੇ ਨਾਲ ਹੈਗੇ ਨੇ ਤੇ ਅਸੀਂ ਇਹੀ ਅਸੈਸ ਕਰਨ ਆਏ ਸੀਗੇ ਕਿ ਇੱਥੇ ਕਿੰਨਾ ਕੁ ਖਤਰਾ ਹੈਗਾ। ਫਿਲਹਾਲ ਤੱਕ ਇਹੋ ਜਿਹੀ ਕੋਈ ਇੱਥੇ ਘਬਰਾਉਣ ਦੀ ਗੱਲ ਨਹੀਂ ਹੈਗੀ, ਬਟ ਇਹਤਿਆਤ ਦੇ ਤੌਰ ਤੇ ਆਪਾਂ ਇੱਥੇ ਜੋ ਵੀ ਜ਼ਰੂਰੀ ਸਮੱਗਰੀ ਪਹੁੰਚਾਉਣੀ ਹੈਗੀ ਹੈ, ਉਹ ਅਸੀਂ ਇੱਥੇ ਪਹੁੰਚਾ ਰਹੇ ਹਾਂ, ਤਾਂ ਕਿ ਮੌਕੇ ਤੇ ਜੇ ਲੋੜ ਪੈਂਦੀ ਹੈਗੀ ਉਸ ਚੀਜ਼ ਦੀ ਤੇ ਉਹਦੀ ਇਮੀਡੀਏਟਲੀ ਵਰਤੋਂ ਕੀਤੀ ਜਾ ਸਕੇ।
ਸਰ, ਇੱਥੇ ਜਿਹੜੇ ਇਲਾਕਾ ਦੇ ਲੋਕਾਂ ਉਹਨਾਂ ਨੂੰ ਕੀ ਸੰਦੇਸ਼ ਹੈ ਵੀ ਇਹਦੇ ਬਾਰੇ ਕੋਈ ਘਬਰਾਉਣ ਦੀ ਲੋੜ ਹੈ?
ਹਾਂ, ਦੇਖੋ ਜੀ, ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਇਸ ਇਲਾਕੇ ਦੇ ਜਿਹੜੇ ਹੁਣ ਮੇਰੇ ਨਾਲ ਇੱਥੇ ਬਹੁਤ ਸਾਰੇ ਜਿਹੜੇ ਲੋਕੀ ਇਸ ਪਿੰਡ ਦੇ ਖੜੇ ਨੇ, ਇਹ ਉਹੀ ਲੋਕੀ ਨੇ ਜਿਹੜੇ ਕੱਲ ਰਾਤ ਨੂੰ, ਜੇ ਤੁਸੀਂ ਇੱਥੋਂ ਦੇਖੋ ਥੋੜੀ ਜਿਹੀ ਦੂਰ ਜਾ ਕੇ ਤਲਵੰਡੀ ਸਿੱਬੋ ਦੇ ਵਿੱਚ ਜਦੋਂ ਉੱਥੇ ਮਸਲਾ ਹੋਇਆ ਸੀਗਾ ਤੇ ਸਾਰੇ ਉੱਥੇ ਵੀ ਰਾਤੀ ਪੂਰੀ ਰਾਤ ਕੰਮ ਕੀਤਾ ਹੈਗਾ। ਸੋ ਘਬਰਾਉਣ ਦੀ ਤੇ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ ਕਿ ਘਬਰਾਉਣਗੇ ਕਿ ਨਹੀਂ ਘਬਰਾਉਣਗੇ। ਨਹੀਂ ਘਬਰਾਉਣ ਲੱਗੇ ਬੰਦੇ ਸਾਰੇ, ਅਹ, ਠੀਕ ਰਹਿਣਗੇ, ਬਟ ਹਾਂ, ਉਹਦੇ ਨਾਲ ਨਾਲ ਇਹਨਾਂ ਦਾ ਡਰ ਵੀ ਜਿਹੜਾ ਹੈਗਾ ਉਹ ਜਾਇਜ਼ ਹੈਗਾ। ਸੋ ਆਪਾਂ ਨੂੰ ਇਹਦੀ ਨਿਗਾਹ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੈ।
ਪਹੁੰਚਿਆ ਬੁਰਜ ਟਹਿਲ ਦਾਸ।
ਆ ਜੀ, ਬੁਰਜ ਟਹਿਲ ਦਾਸ ਤੋਂ ਅ, ਸਾਨੂੰ ਇੱਥੋਂ ਦੇ ਜਿਹੜੇ ਮੋਤਬਰ ਵਿਅਕਤੀ ਨੇ, ਉਹਨਾਂ ਦੀ ਕਾਲ ਆਈ ਸੀਗੀ ਕਿ ਭਾਜੀ, ਜਿਹੜਾ ਅ, ਪਾਣੀ ਆ ਉਹ ਬੰਨ੍ਹ ਦੇ ਨਾਲ ਬਿਲਕੁਲ ਆ ਚੁੱਕਾ। ਸੋ ਅਸੀਂ ਮੌਕੇ ਦੀਆਂ ਸਾਰੀ ਜਿਹੜੀ ਉਸ ਅ, ਸਥਿਤੀ ਨੂੰ ਦੇਖਿਆ। ਅ, ਮੇਰੇ ਨਾਲ ਮਾਨਯੋਗ ਡੀਸੀ ਸਾਹਿਬ ਵੀ ਹੁਣੇ ਇੱਥੋਂ ਦੇਖ ਕੇ ਗਏ ਨੇ। ਸੋ ਬਕਾਇਦਾ ਵਿਭਾਗ ਦੀਆਂ ਸਾਰੀਆਂ ਟੀਮਾਂ ਨੂੰ ਜਿਹੜਾ ਅਲਰਟ ਤੇ ਕਰ ਦਿੱਤਾ ਗਿਆ ਔਰ ਅ, ਮਾਨਯੋਗ ਮਨਿੰਦਰਜੀਤ ਸਿੰਘ ਜਿਹੜੇ ਵੱਡੇ ਵੀਰ ਸਾਡੇ ਤਹਿਸੀਲਦਾਰ ਸਾਹਿਬ ਨੇ, ਉਹਨਾਂ ਵੱਲੋਂ ਇੱਥੇ ਹੁਣ ਆਪਣੀਆਂ ਟੀਮਾਂ ਨੂੰ ਭੇਜ ਕੇ ਪੂਰੀ ਤਰ੍ਹਾਂ ਨਿਗਰਾਨੀ ਜਿਹੜੀ ਰੱਖੀ ਜਾਊਗੀ। ਮੇਰੇ ਨਾਲ ਡਰੇਨੇਜ ਤੋਂ ਐਸਡੀਓ ਵੀਰ ਸਾਹਿਲ ਪਠਾਨੀਆ ਜੀ, ਜੇਈ ਸਾਹਿਬ ਆਪਣੇ ਵੀਰ ਕਨਵਰ ਜੀ ਔਰ ਸਮੁੱਚਾ ਪ੍ਰਸ਼ਾਸਨ ਜਿਹੜਾ ਆ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਵਚਨਬੱਧ ਆ ਔਰ ਪੂਰੀ ਤਰ੍ਹਾਂ ਅਸੀਂ ਜਿਹੜਾ ਲੋਕਾਂ ਦੇ ਨਾਲ ਜਿਹੜਾ ਕਿਸੇ ਵੀ ਤਰ੍ਹਾਂ ਦਾ ਮੋਢੇ ਨਾਲ ਮੋਢਾ ਲਾ ਕੇ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਹਮਾਇਤ ਕਰ ਰਿਹਾ। ਰਾਤੀ ਤੁਸੀਂ ਦੇਖਿਆ ਹੋਣਾ ਤਲਵੰਡੀ ਸੀਬੂ ਦੇ ਵਿੱਚ ਜਿਹੜੀ ਯਕਦਮ ਐਮਰਜੈਂਸੀ ਵਾਲੇ ਹਾਲਾਤ ਬਣੇ, ਉਹਦੇ ਵਿੱਚ ਅਸੀਂ ਸਾਰਿਆਂ ਨੇ ਬੇਨਤੀਆਂ ਕੀਤੀਆਂ, ਤੁਸੀਂ ਪੱਤਰਕਾਰ ਭਰਾਵਾਂ ਨੇ ਵੀ ਸੋਸ਼ਲ ਮੀਡੀਆ ਤੇ ਪਾਇਆ ਕਿ ਉੱਥੇ ਆਪਾਂ ਨੂੰ ਜ਼ਿਆਦਾ ਲੋੜ ਆ। ਸੋ ਮੈਨੂੰ ਲੱਗਦਾ ਵੀ ਘੰਟੇ ਕੁ ਦੇ ਵਿੱਚ ਹਜ਼ਾਰਾਂ ਬੰਦਾ ਜਿਹੜਾ ਉੱਥੇ ਇਕੱਤਰ ਹੋ ਕੇ ਲੋਕਾਂ ਨੇ ਜਿਹੜਾ ਮੋਰਚਾ ਸੰਭਾਲਿਆ। ਜਿੱਥੇ ਲੋਕਾਂ ਦਾ ਵੱਡਾ ਯੋਗਦਾਨ ਆ, ਉੱਥੇ ਪ੍ਰਸ਼ਾਸਨ ਮਾਨਯੋਗ ਸਾਡੇ ਡੀਸੀ ਸਾਹਿਬ ਅੰਕੁਰਜੀਤ ਸਿੰਘ ਜੀ, ਉਹ ਐਸਡੀਐਮ ਸਾਹਿਬ ਸਾਡੀ ਭੈਣ ਔਰ ਸਾਡੇ ਅਸਿਸਟੈਂਟ ਕਮਿਸ਼ਨਰ ਜਨਰਲ ਜਗਦੀਪ ਜੀ, ਇਹ ਸਾਰੇ ਹੀ ਜਿੰਨਾ ਪ੍ਰਸ਼ਾਸਨ ਆ ਲਗਾਤਾਰ ਜਿਹੜਾ ਉਹ ਬੰਨ ਦੇ ਉੱਤੇ ਹੀ ਆ ਪਿਛਲੇ ਪੰਜ ਛੇ ਦਿਨ ਤੋਂ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਫਵਾਹਾਂ ਤੋਂ ਬਚੋ, ਡਰਨ ਦੀ ਲੋੜ ਨਹੀਂ, ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਰਲ ਮਿਲ ਕੇ ਆਪਾਂ ਇਸ ਔਖੀ ਘੜੀ ਤੋਂ ਪਾਰ ਲੰਘਣਾ ਆ। ਸੋ ਅਸੀਂ ਤਾਂ ਬਹੁਤ ਹਜੇ ਚੰਗੇ ਹਾਲਾਤਾਂ 'ਚ, ਬਾਰਡਰ ਏਰੀਆ ਜਿਹੜਾ ਤੁਸੀਂ ਦੇਖੋ ਵੀ ਬਹੁਤ ਰੋਣਾ ਆਉਂਦਾ ਵੀਡੀਓ ਦੇਖ ਕੇ। ਸੋ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਆ ਕਿ ਮਾਲਕ ਸਾਡੇ ਜਿਹੜਾ ਜ਼ਿਲ੍ਹਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕਿਸੇ ਵੀ ਔਖੀ ਘੜੀ ਤੋਂ ਵਿੱਚ ਨਾ ਪਾਵੇ ਔਰ ਜਿਹੜਾ ਸਮਾਂ ਆ, ਇਹ ਜਿਹੜਾ ਔਖਾ ਸਮਾਂ ਹੈ, ਉਹ ਚੰਗੀ ਤਰ੍ਹਾਂ ਨਿਕਲ ਜਾਵੇ, ਸੁੱਖ ਸੁਵਿਧਾ ਨਿਕਲ ਜਾਵੇ ਜੀ।
ਸਾਹਿਬ, ਤੁਸੀਂ ਇਸ ਵੇਲੇ ਬੁਰਜ ਟਹਿਲ ਦਾਸ ਦੇ ਬੰਨ੍ਹ ਤੇ ਪਹੁੰਚੇ ਹੋ, ਕੀ ਸਥਿਤੀ ਹੈ?
ਦੇਖੋ, ਸਥਿਤੀ ਤਾਂ ਪਿਛਲੇ ਅੱਠ ਦਸ ਦਿਨ ਤੋਂ ਬੜੀ ਕ੍ਰਿਟੀਕਲ ਚੱਲ ਰਹੀ ਹੈ ਸਾਰੇ ਸਤਲੁਜ ਦੇ ਉੱਤੇ। ਰੋਪੜ ਤੋਂ ਲੈ ਕੇ ਤਕਰੀਬਨ ਜਿੰਨਾ ਸਾਡੇ ਜ਼ਿਲ੍ਹੇ ਦਾ ਏਰੀਆ ਪੈਂਦਾ ਆ ਪੰਦਰਾਵਲ ਤੱਕ, ਇੱਥੋਂ ਅੱਗੇ ਇੱਕ ਪਿੰਡ ਹੋਰ ਪੈਂਦਾ ਪੰਦਰੌੜ, ਅਸੀਂ ਸਾਰਿਆਂ ਦੇ ਸੰਪਰਕ 'ਚ ਆ। ਸਾਡੇ ਸਰਕਲ ਜਥੇਦਾਰ ਸਰਪੰਚ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ ਜੀ ਫਾਂਬੜਾ ਤੇ ਸਰਦਾਰ ਰੇਸ਼ਮ ਸਿੰਘ ਜੀ, ਸਾਰੀ ਸਾਡੀ ਸਮੁੱਚੀ ਟੀਮ ਜਿਹੜੀ ਆ ਉਹ ਮੇਰੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਆ। ਮੈਂ ਸਵੇਰੇ ਸ਼ਾਮ ਇਹਨਾਂ ਨੂੰ ਰੋਜ਼ ਪੁੱਛਦਾ ਰਹਿੰਦਾ ਵੀ ਸਥਿਤੀ ਕੀ ਹੈ। ਹੁਣ ਵੀ ਅਸੀਂ ਅੱਜ ਸਵੇਰੇ ਬਲਾਚੌਰ, ਧੈਂਗੜਪੁਰ, ਤਾਜੋਵਾਲ ਸਾਰੇ ਥਾਵਾਂ ਤੇ ਜਾ ਕੇ ਆਏ ਆ। ਹੈਰਾਨੀ ਦੀ ਗੱਲ ਇਹ ਹੈ ਕਿ ਅਸੀਂ ਉਦੋਂ ਜਾਗਦੇ ਆ ਜਦੋਂ ਨੁਕਸਾਨ ਹੋਣ ਦੇ ਕੰਢੇ ਤੇ ਚਲੇ ਜਾਂਦਾ ਹੈ। ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੁੰਦਾ, ਪਰ ਜਿਹੜੀ ਸਮੇਂ ਤੋਂ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ ਸਰਕਾਰਾਂ ਦੀ, ਇਸ ਨੂੰ ਸਾਂਭਣ ਦੀ, ਇਹਨਾਂ ਦੇ ਬੰਨ ਪੱਕੇ ਕਰਨ ਦੀ, ਤੇ ਸਪਰ ਲਾਉਣ ਦੀ ਜਾਂ ਠੋਕਰਾਂ ਲਾਉਣ ਦੀ ਜਾਂ ਨੋਚਾ ਲਾਉਣ ਦੀ, ਕੁਝ ਵੀ, ਅਸੀਂ ਕਿਤੇ ਨਾ ਕਿਤੇ ਉਸ ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ ਹੈ, ਕਿਉਂਕਿ ਦੋ ਸੌ ਇਕਿਆਸੀ ਕਰੋੜ ਰੁਪਏ ਦੇ ਇਸ਼ਤਿਹਾਰ ਆਏ, ਇੱਕ ਦੋ ਸੌ ਇਕਿਆਸੀ ਜਾਂ ਛਿਆਸੀ ਦੇ, ਤੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਰਾਸ਼ੀ ਰੱਖੀ ਗਈ ਆ, ਟੈਂਡਰ ਦਿੱਤੇ ਗਏ ਆ ਜਾਂ ਠੇਕੇਦਾਰ ਕੰਮ ਕਰ ਰਹੇ, ਪਰ ਹੋਇਆ ਕੁਝ ਨਹੀਂ। ਇਹ ਵਿਸ਼ਾ ਤਾਂ ਇਨਕੁਆਰੀ ਦਾ ਹੈ ਵੀ ਉਹ ਪੈਸਾ ਜਿਹੜਾ ਦੋ ਸੌ ਛਿਆਸੀ ਸਤਾਸੀ ਕਰੋੜ ਕਿੱਥੇ ਗਿਆ।
ਪਰ ਜਿਹੜੀ ਅਗਲੀ ਗੱਲ ਇਹ ਹੈ ਵੀ ਲੋਕਾਂ ਦੀ ਜਾਨ ਮਾਲ ਦੇ ਨਾਲ ਖੇਡਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਹੁਣ ਵੀ ਅਸੀਂ ਦਸ ਦਿਨ ਤੋਂ ਬਿਪਤਾ 'ਚ ਪਏ ਹੋਏ ਆ ਨਾ। ਮੈਂ ਉਹਨਾਂ ਲੋਕਾਂ ਦਾ, ਉਹਨਾਂ ਨੌਜਵਾਨਾਂ ਦਾ, ਉਹਨਾਂ ਪਿੰਡਾਂ ਵਾਲਿਆਂ ਦਾ ਧੰਨਵਾਦ ਜ਼ਰੂਰ ਕਰਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, ਚਾਹੇ ਉਹ ਧੈਂਗੜਪੁਰ ਸੀ, ਚਾਹੇ ਉਹ ਤਾਜੋਵਾਲ ਸੀ, ਚਾਹੇ ਉਹ ਰਾਤ ਤਲਵੰਡੀ ਸੀਬੂ ਸੀ। ਜਦੋਂ ਰਾਤ ਤਲਵੰਡੀ ਸੀਬੂ ਦਾ ਵੀ ਸੁਨੇਹਾ ਪਿਆ ਤਾਂ ਸੈਂਕੜਿਆਂ ਦੀ ਗਿਣਤੀ 'ਚ ਨੌਜਵਾਨ, ਬਹੁਤ ਵੱਡੀ ਗਿਣਤੀ ਦੇ ਵਿੱਚ ਮਸ਼ੀਨਰੀ ਪਿੰਡਾਂ ਵਾਲੇ ਉੱਥੇ ਤਾਂ ਜ਼ਰੂਰ ਲੈ ਕੇ ਗਏ ਆ। ਪਰ ਮੈਂ ਇਸ ਗੱਲ ਤੋਂ ਥੋੜੀ ਨਾਰਾਜ਼ਗੀ ਜ਼ਾਹਰ ਕਰਦਾ ਪੰਜਾਬ ਸਰਕਾਰ ਦੇ ਨਾਲ ਕਿ ਤੁਸੀਂ ਇਸ ਗੱਲ ਦੇ ਵਿੱਚ ਮਨਫੀ ਰਹੇ ਹੋ। ਹੁਣ ਅਸੀਂ ਬੁਰਜ ਟਹਿਲ ਦਾਸ ਦੇ ਬੰਨ੍ਹ ਦੇ ਉੱਤੇ ਖੜੇ ਆ, ਇੱਥੇ ਵੀ ਜਿਹੜੀ ਸਥਿਤੀ ਆ ਉਹ ਨਾਜ਼ੁਕ ਬਣੀ ਹੋਈ ਆ। ਇਸ ਵੇਲੇ ਸਾਰਿਆਂ ਦੇ ਜਿਹੜੀ ਚਿਹਰੇ ਦੇ ਉੱਤੇ ਜਿਹੜੀ ਰੌਣਕ ਗਾਇਬ ਹੋਈ ਆ, ਕਿਉਂਕਿ ਜਿਹੜਾ ਇੱਕ ਡਰ ਹੈ ਪਾਣੀ ਦਾ, ਕਿਉਂਕਿ ਇਹ ਮੈਨੂੰ ਦੱਸ ਰਹੇ ਆ ਕਿ ਜਿਹੜਾ ਪਾਣੀ ਦਾ ਵਹਾਅ ਆ ਉਹ ਪੰਦਰਾਂ ਏਕੜ ਦੂਜੇ ਪਾਸੇ ਚੱਲਦਾ ਸੀ, ਤਕਰੀਬਨ ਬੰਨ੍ਹ ਦੇ ਨਾਲ ਆ ਕੇ ਲੱਗ ਗਿਆ। ਜਿਸ ਤਰ੍ਹਾਂ ਇਹ ਖੋਰਾ ਲੱਗ ਰਿਹਾ, ਇਹ ਕਿਸੇ ਵੇਲੇ ਵੀ ਸਾਡੇ ਲਈ ਵਿਪਤਾ ਦਾ ਕਾਰਨ ਬਣ ਸਕਦਾ। ਸੋ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕਿਸੇ ਵੀ ਗੱਲ ਨੂੰ ਆਪਾਂ ਲਾਈਟਲੀ ਨਾ ਲਈਏ, ਲੋਕਾਂ ਦਾ ਸਾਥ ਦੇਣ ਲਈ ਹਰ ਵੇਲੇ ਠੀਕ ਹੈ। ਤੁਸੀਂ ਆਉਣੇ ਜਾਂਦੇ ਹੋ, ਕੰਮ ਵੀ ਕਰ ਰਹੇ ਹੋ, ਪਰ ਸਾਧਨ ਵੀ ਸੀਮਤ ਨੇ, ਕਿਉਂਕਿ ਗੌਰਮੈਂਟ ਤੁਹਾਨੂੰ ਸਾਧਨ ਨਹੀਂ ਦੇ ਰਹੀ। ਮੈਨੂੰ ਇਹ ਵੀ ਪਤਾ ਹੈ ਕਿ ਗੌਰਮੈਂਟ ਦੇ ਕੋਲ ਤੁਹਾਨੂੰ ਦੇਣ ਲਈ ਸਾਧਨ ਨਹੀਂ ਹੈ, ਪਰ ਫੇਰ ਵੀ ਆਪਾਂ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਲਈ ਪਾਬੰਦ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਮੈਨੂੰ ਸੁਨੇਹਾ ਦੇ ਕੇ ਘੱਲਿਆ ਇੱਥੇ, ਜਿਸ ਚੀਜ਼ ਦੀ ਵੀ ਲੋੜ ਹੋਈ ਸ਼੍ਰੋਮਣੀ ਅਕਾਲੀ ਦਲ ਉਸ ਗੱਲ ਲਈ ਪਾਬੰਦ ਹੈ। ਜੇ ਕਿਸੇ ਤਰ੍ਹਾਂ ਦੀ ਵੀ ਮਦਦ ਦੀ ਲੋੜ ਹੋਵੇ, ਅਸੀਂ ਇਹਨਾਂ ਲੋਕਾਂ ਦੇ ਨਾਲ ਖੜੇ ਹਾਂ, ਪਿੰਡ ਵਾਸੀਆਂ ਦੇ ਨਾਲ ਖੜੇ ਹਾਂ। ਜੋ ਇਹ ਮੈਨੂੰ ਹੁਕਮ ਕਰਨਗੇ ਅਸੀਂ ਉਹ ਕਰਨ ਲਈ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਸਾਡਾ ਪੂਰਾ ਪੰਜਾਬ ਹੈ ਉਹ ਹੜ੍ਹਾਂ ਦੀ ਮਾਰ ਹੇਠ ਹੈ, ਕਿਉਂਕਿ ਤੁਸੀਂ ਦੇਖਦੇ ਹੋਣੇ ਆਏ ਦਿਨ ਕਿਤੇ ਨਾ ਕਿਤੇ ਢਾਹ ਲੱਗ ਰਹੀ ਹੈ, ਕਿਉਂਕਿ ਇਹ ਜਿਹੜੀ ਕੁਦਰਤੀ ਆਫਤ ਹੈ ਇਹ ਕਿਸੇ ਦੁਆਰਾ ਨਹੀਂ, ਕਿਉਂਕਿ ਕੁਦਰਤੀ ਆਫਤ ਕਦੋਂ ਵੀ ਆ ਸਕਦੀ ਹੈ ਤੇ ਕਿਸੇ ਵੀ ਰਾਜ ਦੇ ਵਿੱਚ ਆ ਸਕਦੀ ਹੈ। ਤੁਸੀਂ ਜਾਣਦੇ ਹੋ ਕਿ ਕੱਲ ਰਾਤ ਵੀ ਤਲਵੰਡੀ ਫੱਤੂ ਦੇ ਵਿੱਚ ਢਾਹ ਲੱਗੀ ਸੀ, ਅੱਜ ਸਵੇਰੇ ਤਾਜੋਵਾਲ ਲੱਗ ਗਈ, ਪਹਿਲਾਂ ਧੈਂਗੜਪੁਰ ਤੋਂ। ਸਾਡੇ ਜਿੰਨੇ ਵੀ ਨੌਜਵਾਨ ਸਾਥੀ ਸਹਿਯੋਗ ਕਰ ਰਹੇ ਆ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਸਰਕਾਰ ਤੇ ਪ੍ਰਸ਼ਾਸਨ ਦਾ ਜਿਹੜਾ ਤੁਸੀਂ ਸਹਿਯੋਗ ਕਰ ਰਹੇ ਹੋ, ਕਿਉਂਕਿ ਪ੍ਰਸ਼ਾਸਨ ਵੀ ਤਾਂ ਹੀ ਕਰ ਸਕਦਾ, ਕਿਉਂਕਿ ਸਰਕਾਰਾਂ ਵੀ ਤਾਂ ਹੀ ਕਰ ਸਕਦੀਆਂ ਜੇਕਰ ਇਲਾਕੇ ਦੇ ਪਿੰਡਾਂ ਦੇ ਲੋਕ ਸਹਿਯੋਗ ਕਰਨਗੇ। ਅੱਜ ਹੁਣ ਜਿੱਥੇ ਅਸੀਂ ਖੜੇ ਹਾਂ ਬੁਰਜ ਟਹਿਲ ਦਾਸ, ਤੁਸੀਂ ਪਿਛਲੇ ਦਸ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਦੋ ਸੌ ਖੇਤ ਦਾ ਜੰਗਲ ਉੜ ਗਿਆ, ਪਰ ਹੁਣ ਤਾਂ ਜੋ ਅੱਜ ਦੀ ਸਥਿਤੀ ਹੈ ਲਗਭਗ ਢਾਈ ਸੌ ਜਿਹੜਾ ਖੇਤ ਹੈ ਉਹ ਬੁਰਜ ਟਹਿਲ ਦਾਸ ਦਾ ਜਿਹੜਾ ਆ ਉਹ ਖਤਮ ਹੋ ਚੁੱਕਿਆ ਆ। ਹੁਣ ਜਿਹੜੀ ਪਾਣੀ ਦੀ ਢਾਹ ਆ ਇਹ ਵੀ ਤੁਸੀਂ ਮਗਰ ਦੇਖ ਸਕਦੇ ਆ ਕਿ ਲਗਭਗ ਲਗਭਗ ਸੌ ਫੁੱਟ ਦੀ ਜਿਹੜੀ ਦੂਰੀ ਰਹਿ ਗਈ ਹੈ। ਹੁਣ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਸਾਡੀ ਜਿੰਨਾ ਵੀ ਸਹਿਯੋਗ ਕਰ ਸਕਦੇ, ਕਿਉਂਕਿ ਅਸੀਂ ਪਿੰਡਾਂ ਵਾਲੇ ਤਾਂ ਹੰਭਲਾ ਮਾਰਨ ਨੂੰ ਤਿਆਰ ਬੈਠੇ ਹਾਂ, ਕਿਉਂਕਿ ਜੋ ਵੀ ਸਾਨੂੰ ਬੋਰੇ ਤਾਰਾਂ ਜੋ ਵੀ ਤੁਸੀਂ ਸਾਨੂੰ ਪ੍ਰਸ਼ਾਸਨ ਪ੍ਰੋਵਾਈਡ ਕਰਵਾ ਸਕਦਾ ਉਹ ਜਲਦੀ ਤੋਂ ਜਲਦੀ ਕਰਵਾ ਦਿੱਤਾ ਜਾਵੇ, ਤਾਂ ਜੋ ਅਸੀਂ ਜਿਹੜੀ ਜਿੱਦਾਂ ਅਸੀਂ ਮਾਝੇ ਦੇ ਵਿੱਚ ਹਾਲਾਤ ਦੇਖੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਬੁਰਜ ਟਹਿਲ ਦਾਸ, ਚੱਕਦਾਨਾ, ਅੜਾਪੜ, ਬੇਗੋਵਾਲ, ਫਾਂਬੜਾ, ਜਿਹੜੇ ਇਹਨਾਂ ਦੇ ਹਾਲਾਤ ਆ ਉਹ ਇਹੋ ਜਿਹੇ ਨਾ ਹੋਣ। ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜੋ ਵੀ ਸਾਡੇ ਇਲਾਕੇ ਦੇ ਲੋਕਾਂ ਨੂੰ ਕੋਈ ਵੀ ਜਿਹੜੀ ਸਹੂਲਤ ਤੁਸੀਂ ਦੇ ਸਕਦੇ ਆ, ਜਨਰੇਟਰ ਦੀ ਦੇ ਸਕਦੇ ਆ, ਜੇਸੀਬੀ ਦੀ ਦੇ ਸਕਦੇ ਆ, ਕੋਈ ਵੀ ਚੀਜ਼ ਜਿਹੜੀ ਮਿੱਟੀ ਦੀ ਟਰਾਲੀ, ਟਿੱਪਰ, ਜੋ ਵੀ ਤੁਸੀਂ ਮੁਹੱਈਆ ਕਰਾ ਸਕਦੇ ਆ ਕਰਵਾਓ। ਤੇ ਇਲਾਕੇ ਦੇ ਵੀ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਬਹੁਤ ਸਾਰਾ ਸਹਿਯੋਗ ਕੀਤਾ ਜਿੱਥੇ ਜਿੱਥੇ ਵੀ ਲੋੜ ਪਈ ਹੈ। ਹੁਣ ਜਿਹੜੀ ਲੋੜ ਹੈ ਇਹ ਬੁਰਜ ਟਹਿਲ ਦਾਸ ਦੇ ਵਿੱਚ ਪਈ ਹੈ। ਤੁਹਾਡੇ ਸਹਿਯੋਗ ਦੀ ਉਮੀਦ ਰੱਖਦਾ ਕਿ ਜਿੱਦਾਂ ਤੁਸੀਂ ਬਾਕੀ ਪਿੰਡਾਂ ਦੇ ਵਿੱਚ ਸਹਿਯੋਗ ਕਰ ਰਹੇ ਹੋ, ਇੱਦਾਂ ਹੀ ਸਾਡੇ ਬੁਰਜ ਟਹਿਲ ਦਾਸ ਦੇ ਵਿੱਚ ਵੀ।